ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਅੱਜ ਲੈ ਕੇ ਆਏ ਹਾਂ Straight Salwar ਦੀ ਕਟਾਈ, ਜਿਸ ਨੂੰ Pakistani Salwar ਵੀ ਕਹਿੰਦੇ ਨੇ। ਇਸ ਦੀ ਲੈਂਥ ਉਨਤਾਲੀ ਇੰਚ ਹੈ ਤੇ ਅਸੀਂ ਇਹਨੂੰ ਪੈਂਤੀ ਇੰਚ ਲਵਾਂਗੇ। ਪਹਿਲਾਂ ਉਨਤਾਲੀ ਇੰਚ ਤਿਆਰ ਹੈ ਜੀ, ਪੈਂਤੀ ਇੰਚ ਦਾ ਅਸੀਂ ਪੀਸ ਲਵਾਂਗੇ ਤੇ ਇਸ ਨੂੰ ਐ ਡਬਲ ਕੱਪੜੇ ਨੂੰ ਮੋੜ ਲੈਣਾ। ਡਬਲ ਮੋੜ ਕੇ ਇਧਰੋਂ ਦਸ ਇੰਚ ਆਸਨ ਦੀ ਨਿਸ਼ਾਨੀ ਲਗਾਣੀ ਹੈ ਤੇ ਅੱਠ ਇੰਚ ਪਹੁੰਚਾ ਤਿਆਰ ਹੈ ਸਾਡਾ। ਅਸੀਂ ਸਾਢੇ ਨੌਂ ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਇਹਨਾਂ ਦੋਨਾਂ ਨੂੰ ਮਿਲਾ ਦੇਣਾ ਜੀ। ਇੱਕ ਤੁਸੀਂ ਸਲਵਾਰ ਕੱਟਦੇ ਹੋਏ ਧਿਆਨ ਰੱਖਣਾ ਹੈ ਕਿ ਜਿਸ ਤਰ੍ਹਾਂ ਇਸ ਦਾ ਵਿੱਚ ਫਲਾਵਰ ਹੈ, ਇਹ ਫਲਾਵਰ ਉੱਪਰ ਨੂੰ ਜਾ ਰਿਹਾ ਹੈ, ਇਸ ਕਰਕੇ ਆਪਾਂ ਇਸ ਦਾ ਸਿੰਗਲ ਸਿੰਗਲ ਪੀਸ ਕੱਟਾਂਗੇ, ਨਹੀਂ ਤੇ ਇਸ ਦੇ ਇੱਕ ਇੱਕ ਪੌਂਚੇ ਦੇ ਫੁੱਲ ਉੱਤੇ ਨੂੰ ਚਲੇ ਜਾਣਗੇ ਤੇ ਇੱਕ ਦੇ ਥੱਲੇ ਨੂੰ ਚਲੇ ਜਾਣਗੇ। Straight Salwar ਕੱਟਣੀ ਹੈ ਤੇ ਸੀਨੀ ਬਿਲਕੁਲ ਆਸਾਨ ਹੈ। ਇਸ ਦਾ ਪੌਂਚਾ ਬਿਲਕੁਲ ਸਿੱਧਾ ਜਾਏ, ਇਸ ਕਰਕੇ ਅਸੀਂ ਇੱਕ ਇੰਚ ਦੀ ਇੱਥੇ ਕਟਾਈ ਪਾਵਾਂਗੇ। ਇਸ ਤੋਂ ਬਾਅਦ ਇਸ ਦੇ ਨਾਲ ਇਸ ਇਸ ਨੂੰ ਰੱਖ ਕੇ ਸੇਮ ਇਸ ਦੇ ਨਾਲ ਦੂਸਰਾ ਪੀਸ ਕੱਟ ਲਵਾਂਗੇ। ਇਸ ਦੇ ਨਾਲ ਸੇਮ ਰੱਖ ਕੇ ਆਪਾਂ ਦੂਸਰਾ ਪੀਸ ਕੱਟਾਂਗੇ ਇਸ ਦਾ। ਇਸ ਨੂੰ ਬਰਾਬਰ ਵਿਛਾਣਾ ਹੈ। ਇਸ ਤੋਂ ਬਾਅਦ ਇਸ ਦੀ ਬੈਲਟ ਦਾ ਕੱਪੜਾ, ਤੇਰਾਂ ਇੰਚ ਕੱਪੜਾ ਲੈਣਾ ਹੈ, ਉਸ ਨੂੰ ਡਬਲ ਫੋਲਡ ਕਰਕੇ ਤੇ ਸਾਡੇ ਕੋਲ ਚੌਵੀ ਇੰਚ ਬੈਲਟ ਤਿਆਰ ਹੈ ਤੇ ਇਸ ਤੇ ਪੱਚੀ ਇੰਚ ਲੈਂਥ ਲੈ ਕੇ ਤੇ ਪੱਚੀ ਇੰਚ ਦਾ ਨਿਸ਼ਾਨ ਲਗਾ ਕੇ ਕਿੰਨੇ ਨੇ ਇਹਨਾਂ ਦੋਨਾਂ ਦੇ?
ਚੌਦਾਂ ਸੌ।
ਥੋੜੀ ਘੱਟ ਨਹੀਂ ਕਰੋਗੇ?
ਨਹੀਂ, ਘੱਟੋ ਘੱਟ ਹੈ ਜੀ, ਦੇਖੋ ਕੰਮ ਨਹੀਂ ਦੇਖੋ।
ਇਸ ਤਰ੍ਹਾਂ ਇਸ ਦੀ ਬੈਲਟ ਤਿਆਰ ਹੋ ਜਾਏਗੀ। ਇਸ ਦੀ ਬੈਲਟ ਦਾ ਕੱਪੜਾ ਹੈ ਤੇ ਇਸ ਦੇ ਸਲਵਾਰ ਦੇ
ਨਹੀਂ, ਮੈਂ ਤੁਹਾਨੂੰ ਘੱਟੋ ਕਿਧਰ ਟਰਾਈ ਵੀ ਮਾਰ ਲੈਣਾ, ਗਲੇ ਬਣੇ ਨੇ।